ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਇਸ ਘਰੋਂ ਦੋ ਇਹ ਝੋਟੀਆਂ ਮਈਆਂ ਵਿਖਾ ਦਿਆਂਗੇ ਵੀਡੀਓ ਦੇ ਵਿੱਚ ਕਵਰ ਕਰਕੇ ਵਲਟੋਹੇ ਨਗਰ 'ਚ। ਦੋਵਾਂ ਚੋਂ ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ, ਤੁਹਾਡਾ ਵੱਡਾ ਧੰਨਵਾਦ ਹੋਊਗਾ।
ਗਲਤ ਹੋ ਜਾਂਦਾ।
ਦੋਨੇ ਸੂਈਆਂ ਸਵਾਈਆਂ, ਇੱਕ ਦੇ ਮਗਰ ਕੱਟੀ ਤੇ ਸੱਜਣੋ ਇੱਕ ਦੇ ਮਗਰ ਆ ਗਿਆ ਕੱਟਾ। ਕਿੰਨਾ ਕਿੰਨਾ ਦੁੱਧ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਆਜੋ ਲਈਏ ਜਾਣਕਾਰੀ ਲਵ ਵਲਟੋਹੇ ਵਾਲੇ ਤੋਂ।
ਜਿਹੜਾ ਬਣਾਇਆ।
ਲਵ, ਕੀ ਹਾਲ ਆ?
ਵਧੀਆ ਵਧੀਆ ਵੀਰ ਜੀ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾ,
ਜਿਹੜੇ ਵੀਰ ਭਰਾ ਆਪਣੇ ਚੈਨਲ ਨੂੰ ਪਿਆਰ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਓਕੇ ਰਿਪੋਰਟ ਆ?
ਹਾਂਜੀ, ਓਕੇ ਆ ਜੀ, ਕਿਰਪਾ ਗੁਰੂ ਰਾਮਦਾਸ।
ਸਤਿ ਸ਼੍ਰੀ ਅਕਾਲ। ਹੋਰ ਵੀਰੇ, ਚੜ੍ਹਦੀ ਕਲਾ ਨਾ?
ਵਧੀਆ ਵੀਰੇ, ਵਧੀਆ ਵਧੀਆ ਵੀਰੇ ਜੀ।
ਤੇ ਲਵ, ਆਪਣਾ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਹਾਂਜੀ ਹਾਂਜੀ, ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਨਾਮ ਮੇਰਾ ਲਵਪ੍ਰੀਤ ਸਿੰਘ। ਮੋਬਾਇਲ ਨੰਬਰ 90560 64716, 90560 64716। ਤੇ ਕਿਸੇ ਵੀ ਵੀਰ ਨੇ ਮਤਲਬ ਕਿ ਆਉਣਾ ਹੋਵੇ ਤੇ ਐਡਰੈਸ ਆਪਣਾ ਅੱਡੇ ਤੋਂ ਆਣ ਕੇ ਕਿਸੇ ਨੂੰ ਪੁੱਛ ਲੈਣ ਵੀ ਬਾਬੇ ਕਾਲੇ ਮਾਰ ਦੇ ਲਾਗੇ ਜਾਣਾ ਵਾ, ਤੇ ਉੱਥੋਂ ਆਣ ਕੇ ਕਿਸੇ ਨੂੰ ਪੁੱਛ ਲੈਣਾ ਬਲਿਹਾਰ ਸਿੰਘ ਠੇਕੇਦਾਰ ਦੇ ਘਰੇ ਜਾਣਾ।
ਠੀਕ ਆ। ਬਲਿਹਾਰ ਸਿੰਘ ਠੇਕੇਦਾਰ,
ਹਾਂਜੀ ਹਾਂਜੀ
ਹਾਂਜੀ ਹਾਂਜੀ ਵੀਰ ਜੀ।
ਇਹ ਵੀਰ ਦਾ ਠੇਕੇਦਾਰੀ ਦਾ ਕੰਮ,
ਤੇ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਮਿਸਤਰੀ ਆ।
ਹਾਂਜੀ ਹਾਂਜੀ ਹਾਂਜੀ।
ਓਕੇ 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 ਓਕੇ, ਠੀਕ।
ਵੱਡਾ ਭਰਾ ਆਪਣਾ, ਬਹੁਤ ਚੰਗੇ ਬੰਦੇ।
ਚਲੋ ਸ਼ੁਕਰ ਆ, ਮਹਾਰਾਜ ਕਿਰਪਾ ਕਰੇ।
ਹਾਂਜੀ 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 ਹਾਂਜੀ।
ਤੇ ਕਿਹੜੀ ਤੋਂ ਸ਼ੁਰੂ ਕਰੀਏ?
ਜਿਹੜੀ ਤੋਂ ਮਰਜ਼ੀ ਕਰ ਲੈ, ਜਿਹੜੀ ਦਾ ਤੇ।
ਇਹ ਤੋਂ ਸ਼ੁਰੂ ਕਰ ਲਾ ਫਿਰ, ਦੱਸ ਇਹਦਾ ਕੀ ਹਿਸਾਬ ਕਿਤਾਬ, ਕਦੋਂ ਸੂਈ ਤੇ ਕਿੰਨਾ ਕੁ ਦੁੱਧ ਆ?
ਇਹਨੂੰ ਵੀਰ ਜੀ 5-6 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਤੇ ਆ ਇਹਦੇ ਮਗਰ ਕੱਟਾ ਹੈ। ਤੇ ਹਾਂਜੀ ਹਾਂਜੀ, ਆਵੇ ਗਿੱਲਾ ਨਾੜੂ, ਅਜੇ ਨਾੜੂਆ ਬੱਚੇ ਦਾ ਨਾਲ ਹੀ ਜੋ ਆਵੇ।
ਇਹਦੇ ਕੱਟਾ, ਉਹਦੇ ਕੱਟੀ ਆ ਹਨਾ। ਠੀਕ ਆ।
ਤੇ 5 ਕੁ ਦਿਨ ਇਹਨੂੰ ਹੋ ਗਏ ਸੂਈ ਨੂੰ ਤੇ ਦੁੱਧ ਦੀ ਮੈਂਹ ਦੀ ਗਰੰਟੀ ਚੰਗੀ ਆਈ 14 ਕਿਲੋ ਦੀ, ਤੇ ਹੁਣ ਇਸ ਟਾਈਮ ਤੇ ਇਹਦੇ ਥੱਲੇ 12 ਕਿਲੋ ਦੁੱਧ ਹੋਊਗਾ।
12 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਤੇ ਚਵਾਈ ਮਤਲਬ ਕਿ ਬਹੁਤ ਜ਼ਿਆਦਾ ਚੰਗੀ ਆ, ਚੋਣ ਦੇ ਵਿੱਚ ਗੂਠੇ ਜਿਹੜੀ ਧਾਰ ਹੋਊ, ਭੂਰਾ ਵੀ ਭੂਰ ਛੱਟਾ ਵੀ ਨਾ ਨਿਸ਼ਾਨ ਹੀ ਨਹੀਂ ਹੈਗਾ ਵੇ।
ਠੀਕ ਆ।
ਹਾਂਜੀ।
ਸੂਆ?
ਸੂਆ ਦੂਜਾ ਵੀਰ ਜੀ।
ਠੀਕ।
ਹਾਂਜੀ, ਚੋਣ ਚੋਣ ਨੂੰ ਬਹੁਤ ਜ਼ਿਆਦਾ ਓਕੇ ਆ।
ਚੋਣ ਚਾਨ ਨੂੰ ਠੰਡੀ ਕੱਢ ਦੇ,
ਨੀਲੀ ਦੀ ਮੈਂਹ, ਬਿੱਲੀਆਂ ਅੱਖਾਂ।
ਲੈ ਆ ਬਾਹਰ ਸੱਜਣੋ, ਕਰੋ ਤੋਰ ਚ। ਸੂਆ ਦੂਜਾ ਤੀਜਾ?
ਦੂਜਾ ਵੀਰ ਜੀ, ਅੱਗੋਂ ਕੋਈ ਆਪਦੀ ਸਮਝ ਲਾ ਲੇ, ਭਾਵੇਂ ਤੀਜਾ ਮੰਨ ਲੇ, ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਜਾਵੇ। ਇਹ ਚਿੱਟੀ ਮਨਕਣੀ ਅੱਖ, ਝੋਟੀ ਗੱਲਾਂ ਪਰੇ ਆ ਕਿ ਕਰਾਂ।
ਦੁੱਧ ਵਾਲੀ ਝੋਟੀ।
ਦੁੱਧ ਲੋ ਬਹੁਤ ਜ਼ਿਆਦਾ ਖਰੀ, 12 ਕਿਲੋ ਹੋਣੇ ਆ ਮੌਕੇ ਦਾ।
ਠੀਕ, 12 ਕਿਲੋ ਦੁੱਧ ਇਹਦੇ ਕੋਲ ਆ ਸੱਜਣੋ।
ਹਾਂਜੀ ਹਾਂਜੀ।
ਦੂਜਾ ਲਾ ਲਿਓ, ਤੀਜਾ ਲਾ ਲਿਓ, ਥਣ ਬਹੁਤ ਚੰਗਾ
ਹੂੰ ਹੂੰ।
ਦੇਖੋ।
ਨੱਕ ਨੱਕ ਕਰ ਕੇ ਜਾਂਦੀ ਰਹੋ, ਘੁਮਾ ਲਓ।
ਹਾਂਜੀ, ਬਹੁਤ ਜ਼ਿਆਦਾ ਚੰਗੀ ਸਿੰਗਲ ਹੱਡੀ ਦੀ ਹੈ, ਮੈਂ ਦੁੱਧ ਨੂੰ ਬਹੁਤ ਖਰੀ।
ਠੀਕ ਹੈ।
ਬਾਕੀ ਸਿੰਗ ਸੁੰਗ ਵੀ ਬਹੁਤ ਜ਼ਿਆਦਾ ਚੰਗਾ, ਅੱਖ ਵੀ ਵੇਖ ਚਿੱਟੀ ਮਣਕਣੀ ਅੱਖ ਆ, ਕਿਸੇ ਗੱਲੋਂ ਕੁੱਸੀ ਨਹੀਂ ਆ। ਥਣ ਚੱਡਾ ਵੀ ਬਹੁਤ, ਤੁਹਾਨੂੰ ਵੇਖ ਹੀ ਲੈਣਾ ਭੈਣਾਂ ਭਰਾਵਾਂ ਨੇ।
ਸਾਹਮਣੇ ਕਰਤਾ ਸ਼ੀਸ਼ਾ।
ਹਾਂਜੀ ਹਾਂਜੀ, ਸਾਫ ਸਫਾਈ, ਬਾਕੀ ਚੋਣ ਦੀ ਬਹੁਤ ਖਰੀ ਆ, ਬੜੀ ਨਿੱਗਰ ਆ।
ਵਾਟਰ ਬੈਲਟ ਦੀ ਮੈਂ।
ਹਾਂਜੀ ਹਾਂਜੀ, ਇਹਨੂੰ ਫਿਰ ਇਹ ਵੀ ਨਹੀਂ ਹੈਗਾ ਵੀ ਬੱਚਾ ਮਤਲਬ ਕਿ ਛੱਡਣਾ ਵਾ ਜਾਂ ਨਹੀਂ, ਭਾਵੇਂ ਬੱਚੇ ਤੋਂ ਬਗੈਰ ਹੀ ਚਲੋ, ਅਸੀਂ ਤਾਂ ਮਗਰੋਂ ਬੱਚਾ ਛੱਡ ਦਿੰਦੇ ਹੁੰਦੇ, ਇਸ ਤਰ੍ਹਾਂ ਹੀ ਬਹਿ ਕੇ ਚੋ ਲਈਦੀ ਆ। ਚੋਣ ਵੱਲੋਂ ਬੜੀ ਮਤਲਬ ਕਿ ਨਿੱਗਰ ਨੁੱਗਰ, ਚੋਣ ਦੇ ਵਿੱਚ ਨਹੀਂ ਮਤਲਬ ਕਿ ਕੋਈ ਵੀ ਇਹਦੇ ਬੱਚਾ ਮਗਰੋਂ ਅਸੀਂ ਤੇ ਛੱਡਦੇ ਨੇ, ਜੇ ਕਿਸੇ ਨੇ ਪਹਿਲਾਂ ਵੀ ਛੱਡਣਾ ਹੋਵੇ ਛੱਡ ਸਕਦੇ, ਅਸੀਂ ਤੇ ਇਸ ਤਰ੍ਹਾਂ ਹੀ ਬਹਿ ਕੇ ਚੋ ਲੈਂਦੇ ਹੁੰਦੇ।
ਹਾਂ, ਬੱਚਾ ਮਗਰੋਂ ਛੱਡਦੇ ਆ। ਠੀਕ ਆ,
ਆਹੋ, ਬਹੁਤੀ ਗੱਲ ਤੇ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਨੇ ਆ।
ਠੀਕ ਹੈ, ਮਾਰ ਦੇ।
ਆਹੋ, ਤੇ ਆ ਫੜਾਈ ਮਾਤਾ।
ਅੱਛਾ, ਇਦਾਂ ਹੀ ਮਾੜਾ ਜਿਹਾ ਮੂਹਰੇ ਵੰਡ ਸੱਟ ਕੇ ਬਹਿ ਜਾਓ ਤੇ ਬੱਚਾ ਮਗਰੋਂ।
ਬੱਚਾ ਭਾਵੇਂ ਮਗਰੋਂ ਪਾਲੋ ਭਾਵੇਂ ਪਹਿਲਾਂ ਪਾਲੋ, ਇਹਨੂੰ ਨਹੀਂ ਕੋਈ ਪਰਵਾਹ, ਜਿੱਦਾਂ ਮਰਜ਼ੀ ਚਲੋ। ਇਸ ਤਰ੍ਹਾਂ ਧਾਰ ਤੇ ਹੀ ਮਿਲ ਪੈਂਦੀ ਆਵੇ, ਧਾਰ ਮਾੜੀ ਜਿਹੀ ਦੇਗੇ ਨਾ ਇਸ ਤਰ੍ਹਾਂ ਬਸ ਇਹਨੇ ਧਾਰ ਤੇ ਹੀ, ਤੇ ਭਾਵੇਂ ਬੱਚਾ ਪਾਓ ਜਾਂ ਨਾ ਪਾਓ, ਇਹਨੂੰ ਨਹੀਂ ਕੋਈ ਪਰਵਾਹ।
ਹਾਂ, ਇਹ ਵੀ ਆ ਵੀ ਸਿਆਲ ਆ, ਜੇ 19 21 ਰੱਬ ਨਾ ਕਰੇ ਬੱਚੇ ਨੂੰ ਹੋ ਜੇ, ਡਰ ਕੋਈ ਨਹੀਂ, ਹਨਾ?
ਹਾਂ ਹਾਂ, ਡਰ ਕੋਈ ਨਹੀਂ। ਆਪਾਂ ਕਹਿਣ ਨੂੰ ਤਾਂ ਵੈਸੇ ਉਤਰਾ ਵੀ ਮਤਲਬ ਕਿ ਕਹਿ ਦਈਏ, ਪਰ ਆਪਾਂ ਕਹਿੰਦੇ ਵੀ ਇਹ ਹੈਗੀ ਮਤਲਬ ਕਿ ਬੱਚੇ ਦੀ ਨੀ ਕੋਈ ਮਤਲਬ ਕਿ ਪਰਵਾਹ।
ਠੀਕ ਹੈ। ਚੋਣ ਦੀ ਤਾਂ ਚੰਗੀ ਆ।
ਚੋਣ ਵੇਖ ਇੱਧਰ ਕੁਲਦੀਪ ਸਿੰਘ, ਚੋਣ ਤੇ ਬੜੀ ਨਿੱਗਰ ਆ।
ਠੀਕ ਹੈ।
ਅਜੇ ਬੜਾ ਜੋਸ਼, ਅਜੇ ਪਸਮਾਨ ਹੀ ਮੈਂ ਕੀਤਾ, ਬੜੇ ਜੋਸ਼ ਦੀ ਇਹਦੀ ਜੋਸ਼ ਵਾਲੀ ਚਵਾਈ ਆ।
ਹਾਂ,
ਉਹ ਨਹੀਂ, ਬਾਅਦ ਚ ਭਰਾਂਗੇ, ਪਹਿਲਾਂ ਸਮਾਨ ਦਾ ਆਇਆ ਕਿ ਨਹੀਂ?
ਆ ਵੇਖ ਅਗਲੇ ਥਣਾਂ ਦੀ ਚਵਾਈ ਵੇਖ ਕੁਲਦੀਪ ਸਿੰਘ।
ਸਾਰੀ ਗੱਲ
ਤੇ ਰੇਟ ਇਹਦਾ?
ਘਰੋਂ
ਰੇਟ ਵੇਖ ਲੈ, ਜਿੰਨਾ ਕਹਿੰਦੇ ਓਨਾ ਹੀ ਕਰ ਦਿੰਦੇ ਰੇਟ।
ਨਹੀਂ ਨਹੀਂ,
ਅਜੇ ਆਪਾਂ ਨੂੰ ਥੱਲੇ ਵੀ ਧਾਰਾਂ ਮਾਰ ਕੇ ਆ ਵਿਖਾ ਦਿੰਨੇ ਆਪਾਂ। ਚੋਣ ਦੇ ਵਿੱਚ ਨਹੀਂ ਮੈਂ ਇਹਨੂੰ ਕੋਈ ਨਕਾਤ ਕਰ ਸਕਦਾ, ਜਿਹੜਾ ਮਰਜ਼ੀ ਬੰਦਾ ਬਹਿ ਜੇ ਥੱਲੇ, ਚੋਣ ਦੇ ਵਿੱਚ ਨਹੀਂ ਮੈਂ ਨਕਾਤ ਹੋਣਾ।
ਠੀਕ।
ਥੋੜੇ ਤੋਂ ਡਰਦੀ, ਕੈਮਰੇ ਤੋਂ ਥੋੜਾ ਜਿਹਾ, ਤੁਹਾਡੇ ਤੋਂ ਵੀ ਡਰਦੀ। ਇੱਧਰ ਵੇ ਕਰਦੀ ਕਿ ਨਾ ਗੱਦੇ ਦੇ ਵਿੱਚ ਛੇਕ।
ਦੇ ਦਈਏ, ਕਿੰਨੇ ਦੀ ਦੇ ਦਈਏ? ਬਸ ਕਰਨਾ ਦੋ ਦੁੱਧ।
ਹਾਂ, ਕੈਮਰੇ ਤੋਂ ਥੋੜਾ ਜਿਹਾ ਡਰਦੀ, ਬਾਕੀ ਨਹੀਂ ਕਿ ਸ਼ਾ ਮੁੱਲ ਤਾਂ ਕੁਲਦੀਪ ਸਿੰਘ ਲੱਖ ਕਰਦੇ ਇਹਦਾ।
ਠੀਕ ਆ,
ਹਾਂ, ਤੇ ਦੇ ਦੇਣੀ ਆਪਾਂ ਜਾਇਜ਼ ਹੀ ਅੱਜ, ਜਾਇਜ਼ ਹੀ ਆਪਾਂ ਵੀ ਲਈ, ਜਾਇਜ਼ ਹੀ ਦੇ ਦੇਣੀ।
ਠੀਕ ਆ।
ਹਾਂਜੀ,
ਕਿੰਨੇ ਦੀ ਦੇ ਦਈਏ?
95 ਦੀ ਦੇ ਦਿਓ।
95 ਦੀ?
ਹਾਂਜੀ ਹਾਂਜੀ, 95 ਦੀ।
ਚਲ ਹੋਰ ਦੋ ਕੁਲਦੀਪ ਸਿੰਘ ਛੱਡ ਦਿੰਨੇ, 92 ਦੀ ਕਰਦੇ, ਤਿੰਨ ਹੀ ਘਟਾ ਦੇਣੇ।
90 ਦੀ ਕਰ ਦੋ, 90 ਦੀ ਜਾਨ।
ਅੱਛਾ,
ਲੈ ਉਹਨੇ ਸੁੱਟਤਾ ਕਰਾ ਇੱਕੇ ਵਾਰੇ ਬੇਟਾ,
90 ਦੀ
ਹਾਂਜੀ,
90 ਦੀ ਆਂ ਦੇ ਦਾਂਗੇ।
ਕਰਦੇ, ਹਿਲਾ ਦੇ ਮਾੜੀ ਜੀ।
ਹਾਂ,
ਮਾਣ ਤਾਣ ਵੀ ਕਰ ਦਾਂਗੇ।
ਆਏ ਦਾ
ਹਾਂਜੀ ਹਾਂਜੀ
ਆਏ ਦਾ ਮਾਨਤਾਨ ਫੇਰ ਕਰ ਦਾਂਗੇ ਆਏ ਬੰਦੇ ਦਾ।
ਹਾਂਜੀ,
ਬਾਕੀ ਕੋਈ ਵੀ ਬੰਦਾ,
ਦੁੱਧ ਤੇ ਲਾਉਣਾ ਇਹਨੂੰ ਤਾਂ ਨਹੀਂ ਮਾੜੀ ਕਰਮਾਂ ਵਾਲੀ ਨੇ।
ਮੈਂ ਕਹਿੰਦਾ ਕੋਈ ਵੀ ਬੰਦਾ ਡਰ ਝੱਕ ਕੇ ਨਾ ਮੈਂ ਲਵੇ ਐ।
ਹਾਂ, ਸਾਹਮਣੇ ਲੇਟੀ ਲੂਟੀ ਪੈ ਗਈ ਮੈਂ ਇਹਨੂੰ।
ਹਾਂ, ਦੁੱਧ 14 ਕਿਲੋ ਮੈਂ ਕਰ ਜੂ,
ਦੁੱਧ 12-13 ਕਿਲੋ ਪੱਕਾ ਕੰਡੇ ਵਾਲਾ ਦੇਈ ਜਾਊ।
ਕੰਡੇ ਵਾਲਾ 14 ਕਿਲੋ ਦੁੱਧ ਦਊ, 12 ਕਿਲੋ ਹੁਣ ਇਹਦੇ ਥੱਲੇ ਕੰਡੇ ਵਾਲਾ ਦੁੱਧ ਆ, ਕਹਿਣ ਵਾਲਾ ਨਹੀਂ ਆ ਕੋਈ।
ਓਕੇ, 90,000।
90,000 ਦੀ ਤੇ ਮਾਨਤਾਨ ਆਇਆਂ ਦਾ ਘਰੇ।
ਮਾਣ ਤਾਣ ਵੀ ਛੋਟੇ ਦਾ।
ਹਾਂ, ਤੇ ਇੱਧਰ ਵੇ ਸਾਫ ਸਫਾਈ ਮੈਂ ਦੇ, ਅਜੇ ਤੇਰੇ ਕੈਮਰੇ ਤੋਂ ਡਰਦੀ ਆ ਥੋੜੀ ਜਿਹੀ ਇਹ, ਬਾਕੀ ਨਹੀਂ ਕੋਈ।
ਠੀਕ ਆ, ਓਕੇ ਰਿਪੋਰਟ ਆ।
ਹਾਂ,
ਤੇ ਆਹ ਮੈਂ ਦਾ ਕੀ ਹਿਸਾਬ ਕਿਤਾਬ ਆ ਨਾਲ ਦੀ ਦਾ? ਇਹ ਵੀ ਕੱਢ ਬਾਹਰ।
ਇਹਦਾ ਇਹ ਵੀਰ ਰਾਤ ਦੀ ਸੂਈ ਏ, ਤੇ ਆਹ ਕੱਟੀ ਇਹਦੇ ਮਗਰ ਨੀਲੀ ਦੀ, ਆਹ ਕੱਟੀ ਦਿੱਤੀ ਇਹਨੇ ਵੀਰੇ।
ਅੱਛਾ, ਓਕੇ,
ਕੋਈ ਕਹਿ ਨਹੀਂ ਕਿ ਝੂਠ ਮਾਰ ਦਿੰਦੇ ਵੀ ਸੂਈ ਉਹਨੇ ਦਿਨ। ਆਹ ਲੈ ਗਿੱਲਾ ਨਾੜੂ।
ਠੀਕ ਆ।
ਹਾਂ, ਰਾਤੀ ਸੂਈ 11-12 ਵਜੇ।
ਤੇ ਸੂਆ ਅਗਲਾ ਆਪੇ ਲਾ ਲੇ।
ਸੂਆ ਆਪਦਾ ਕੋਈ ਵੀ ਅੰਦਾਜ਼ਾ ਲਾ ਸਕਦਾ ਵੀਰ ਭਰਾ ਜਿੰਨੇ ਵੀ ਲੈਣੀ ਆ। ਤੇ ਬਾਕੀ ਹਾਂਜੀ, ਬਾਕੀ ਥਣ ਚੱਡੇ ਦੀ ਇਹ ਵੀ ਬੜੀ ਜ਼ਿਆਦੀ, ਇਹ ਨਾ ਕੱਟੀ ਚੁੰਗ ਗਈ ਹੋਣਾ, ਆਪ ਹੀ ਬਣਵਾ ਕੇ ਛਿੱਕੀ ਜੀ ਬਾਈ, ਮੈਂ ਇਹਨੂੰ ਚੁੰਗ ਗਈ ਸੀ ਕੱਟੀ, ਤੇ ਇਹ ਵੀ ਮੈਂ ਨਾ ਬੜੀ ਜ਼ਿਆਦਾ ਜ਼ਬਰਦਸਤ ਹੈ।
ਚੱਲ ਤੋਰ ਕਰਾ ਚੱਕ ਕੇ ਵੀ। ਚੱਲ
ਦੂਜੀ ਗੱਲ ਇਹ ਵੀ ਕੈਮਰੇ ਦੇ ਵਿੱਚ ਥੋੜੇ ਜਿਹੇ ਸਿੰਗ ਤੁਹਾਨੂੰ ਪਤਾ ਡੰਗਰ ਦੇ ਵੱਡੇ ਲੱਗਦੇ ਵੇਖਣ 'ਚ, ਕੋਈ ਇੱਥੇ ਆਣ ਕੇ ਕੋਲੇ ਆਣ ਕੇ ਬੰਦਾ ਵੇਖੇ ਵੀ ਜੱਚਦੇ ਜੇ ਆ, ਵੱਡੇ ਨਹੀਂ ਐਡੇ ਸਿੰਗ ਹੈਗੇ, ਮਤਲਬ ਕਿ ਫੱਬਦੇ ਆ, ਖੁੱਲੇ ਹੈਗੇ ਜ਼ਰੂਰ ਆ, ਪਰ ਐਡੇ ਨਹੀਂ ਵੀ ਵੇਖਣ ਨੂੰ ਕਈ ਇਹਦੇ ਵਿੱਚ ਕੈਮਰੇ 'ਚ ਜ਼ਿਆਦਾ ਹੀ ਲੱਗਦੇ ਆ।
ਹਾਂ, ਕੋਲੇ ਆ ਕੇ ਚੰਗੇ। ਨਹੀਂ, ਕੈਮਰੇ 'ਚ ਵੱਧ ਲੱਗਦਾ ਹੁੰਦਾ ਸਿੰਘ ਖੁੱਲਾ।
ਹਾਂਜੀ ਹਾਂਜੀ, ਤੇ ਤਾਂ ਕਰਕੇ ਮੈਂ ਕਹਿੰਦਾ ਵੀ ਜਿੰਨੇ ਵੀ ਕਿੰਨੇ ਕੀ ਆਪਦਾ ਨੇੜੇ ਆਣ ਕੇ ਵੇਖ ਲੇ ਵੀ ਐਡਾ ਸਿੰਗ ਮੈਂ ਤਾਂ ਖੁੱਲਾ ਨਹੀਂ ਜੱਚਦਾ ਜਿਹਾ ਇਹ।
ਠੀਕ ਹੈ,
ਤੇ ਹੁਣ ਇੱਕ ਦੂਜੀ ਗੱਲ ਵੀ ਹੁਣ ਰਾਤ ਦੀ ਮੈਂ ਸੂਈ ਠੱਪੀ ਜੀ, ਤੇ ਬਾਕੀ ਵਚਨ ਵੱਟਾ ਬਹੁਤ ਜ਼ਿਆਦਾ ਮੈਂ ਦਾ, ਤੇ ਥੱਲੇ ਦੀ ਸਾਫ ਸਫਾਈ।
ਓਕੇ। ਸੂਆ ਹੋਏ ਦਾ ਅਗਲਾ ਜਿਹੜਾ ਸੂਆ ਲਾ ਲਾ।
ਇਹ ਵੀ ਨੀਲੀ ਦੀ ਪਿਓਰ ਆ, ਮੈਂ ਨੀਲੀ ਦੀ ਅਸਲ ਆ। ਵੇਖ ਲਾ, ਗੁਲਾਬੀ ਅੱਖ, ਇੱਕ ਮਨਕਣੀ ਚਿੱਟੀ ਮਨਕਣੀ, ਇੱਕ ਗੁਲਾਬੀ ਅੱਖ, ਬੱਚੇ ਜਾਂਦੀ ਮਰ ਮਰ।
ਮਗਰ ਇਹਦੇ ਆ ਗਈ ਸੱਜਣੋਂ ਕੱਟੀ।
ਹਾਂਜੀ,
ਚੋਣ ਚਾਂ ਦੀ 100 ਦੀ 100।
ਮੈਂ ਕਹਿੰਦਾ ਚੋਣ ਤੇ ਗੱਲਾਂ ਹੀ ਪਰੇ ਹੈਗੇ, ਚੋਣ ਚ ਨਹੀਂ ਕੋਈ ਵੀ ਨਕਾਤ ਮੈਂ ਕਰ ਸਕਦਾ ਇਹਦੀ।
ਠੀਕ
ਹਾਂ, ਫਿਰ ਹੈਗੀ ਵੀ ਨੀਲੀ ਦੀ ਪਿਓਰ, ਕੱਟੀ ਵੀ ਨੀਲੀ ਦੀ ਮਗਰ ਇਹਦੇ।
ਠੀਕ ਹੈ।
ਹਾਂਜੀ,
ਤੇ ਇਹਦਾ ਰੇਟ?
ਇਹਦਾ ਰੇਟ ਕੁਲਦੀਪ ਸਿੰਘ ਮੁੱਲ 80,000, ਤੇ ਇਹ ਵੀ ਆਪਾਂ ਨਾ ਜਾਇਜ਼ ਹੀ ਲਈ ਆ ਤੇ ਜਾਇਜ਼ ਹੀ ਇਹ ਵੀ ਆਪਾਂ ਦੇ ਦੇਣੀ ਆ।
ਹਾਂ, ਠੀਕ ਆ।
ਹਾਂਜੀ, ਇਹਦੀਆਂ ਵੀ ਧਾਰਾਂ ਮਾਰ ਕੇ ਵਿਖਾ ਦਿੰਨੇ ਆ ਜੇ ਮਤਲਬ ਕਿ ਕਈਆਂ ਨੇ ਵੀਰਾਂ ਨੇ ਆਨਲਾਈਨ ਮੰਗਾਉਣੀ ਹੁੰਦੀ ਤਾਂ ਫਿਰ ਤਸੱਲੀ ਹੋ ਜਾਂਦੀ ਹੈ। ਹਾਂ, ਪਰ ਤੇ ਕਿਰਾਂ ਹੁਣੇ ਘੰਟਾ ਕੀ ਹੋ ਗਿਆ ਕੱਟੀ ਚੁੰਗ ਗਈ, ਫੇਰ ਆਪਾਂ ਚੱਲ ਪਾਤੀ ਜੇ ਮਿਲ ਪਈ ਤਾਂ।
ਹਾਂ ਸੱਜਣੋ, ਪਸਮਾ ਕਰ ਲਿਆ ਤੇ ਧਾਰਾ ਲਵ ਕਹਿੰਦਾ ਇਹਦੀਆਂ ਵੀ ਦੋ ਦੋ ਚੈੱਕ ਕਰਾ ਦਈਏ ਤੁਹਾਨੂੰ,
ਆਂਦੇ ਬਾਲਟੀ ਬੰਦ ਦੇ ਵੀਰੇ। ਆਹੋ, ਲਿਆਈ ਬਾਲਟੀ ਫੜ ਕੇ।
ਦੇਖਿਓ। ਨਹੀਂ, ਇਹਦੇ ਥੱਲੇ ਬੌਲਾ ਕੀ ਮੰਨੇ ਅਗਲਾ?
ਮੈਂ ਕਿਹਾ ਇਹਦੀਆਂ ਵੀ ਧਾਰਾਂ।
ਦੋ ਦੋ ਥੱਲੇ ਹੀ ਮਾਰਦੇ, ਬੌਲਾ ਹੀ ਇਹਦਾ ਤਾਂ।
ਆਹੋ, ਇਹਦੇ ਥੱਲੇ ਬੋਲਾ ਕੋਈ ਵੀਰ ਮੇਰਾ ਆ 7 ਕੋਈ 8 ਮੰਨ ਕੇ ਆ ਜੇ, ਵੈਸੇ ਤਾਂ ਇਹਦੇ ਥੱਲੇ ਬੋਲਾ ਨਾ ਭਾਵੇਂ ਕੋਈ 10 ਵੀ ਮੰਨ ਕੇ ਆ ਜੇ, ਇਸ ਗੱਲੋਂ ਬੜੀ ਖਰੀ ਆ।
ਬਸ ਕਰ, ਬਸ ਕਰ, ਬਸ
ਵੇਖ ਧਾਰਾਂ ਵੇਖ ਕੁਲਦੀਪ ਸਿੰਘ, ਅਜੇ ਘੰਟਾ ਕੀ ਪਹਿਲਾਂ ਕੱਟੀ ਨੇ ਚੁੰਗੀ, ਉਦੋਂ ਚੋਗੇੜੇ ਤੇ ਫੇਰ ਵੇਖ ਲਾ ਆਪਾਂ ਬਹਿ ਗਏ ਦੂਰੀ ਇਹਦਾ ਥੱਲੇ।
ਬਸ
ਐ ਕਰਦੀ ਕਿਹਣਾ ਗੱਤੇ ਦੇ ਵਿੱਚ ਛੇਕ।
ਆ, ਬਸ ਕਰ, ਬਸ ਕਰ।
ਚਵਾਈ ਵੱਲੋਂ ਮੰਨਣਾ ਪਊ ਇਹਨੂੰ, ਭੋਲੀ ਨੂੰ ਨਿਰਾ। ਵੇਖ ਇੱਧਰ।
ਤੇ ਰੇਟ ਦੱਸਤਾ?
ਰੇਟ ਮੁੱਲ ਤੇ 86 ਕਰਦੇ ਆ, 75 ਦੀ ਦੇ ਦਈਏ।
ਠੀਕ ਹੈ। ਹੋਰ ਵੀਰ?
70 ਦੀ ਦੇ ਦੇ।
ਲੈ ਪੰਜ ਹੀ ਉਹਨੇ ਸੁੱਟਤਾ ਹੀ ਮਗਰੋਂ, ਇਹ ਨਹੀਂ ਵੇਂਦਾ ਨੱਪਣ ਲੱਗਿਆ ਬ੍ਰੇਕ ਘੇਰਾ ਸੁੱਟਦਾ ਥੱਲੇ।
70 ਚੋਂ ਮਾਣ ਤਾਣ ਕਰ ਦਾਂਗੇ। ਹਾਂਜੀ, ਹਾਂਜੀ।
ਅੱਛਾ, 70 ਚੋਂ ਵੀ
70 ਦੀ ਵੇਖ ਲਾ, ਮੁਫਤ ਮੱਲੇ ਦੇ ਭਾਈ ਆ, ਵੇਖ ਲਾ ਤਾਜੀ ਸੂਈ ਰਾਤ ਦੇ।
ਤਾਜੀ ਸੂਈ, 70 ਚੋਂ ਵੀ ਮਾਨ ਆ।
70 ਦੇ ਵਿੱਚੋਂ ਵੀ ਮਾਨ ਤਾਣ ਤੇ ਫਿਰ ਵੇਖ ਮੈਂ ਨੂੰ ਥਣ ਚੱਡਾ ਕੁਲਦੀਪ ਤੇ ਸਫਾਈ ਵੇਖ ਮੈਂ ਦੇ
ਚੋਣ ਮਗਰ ਵੀ ਕੱਟੀ,
ਮਗਰ ਵੀ।
ਮਗਰ ਵੀ ਕੱਟੀ। ਫਿਰ ਮੈਂ ਦੁੱਧ ਵਾਲੇ ਨੂੰ ਕੋਈ ਵੀ ਮਾੜੀ ਨਹੀਂ, ਅਜੇ ਸੂਈ ਕਰਕੇ ਰਾਤ ਦੀ ਹੁਣ ਠੱਪੀ ਆ।
ਦੁੱਧ ਵਾਲੇ ਨੂੰ ਕੋਈ ਮਾੜੀ ਨਹੀਂ। ਹਾਂ, ਜੇਰ ਜੂਰ ਪੈ ਗਈ।
ਹਾਂ, ਇਹ ਮੈਂ ਜੇਰ ਜੂਰ ਓਕੇ ਸਾਰਾ ਕੁਝ ਆਪਣੇ ਕੋਲ ਵੀਡੀਓ ਵੀ ਸ਼ਾਇਦ ਮੇਰੇ ਕੋਲ ਹੈਗੀ ਆ।
ਓਕੇ, ਠੀਕ
ਜੇਰ ਜੂਰ ਦੀ ਕੋਈ ਵੀ ਬੰਦਾ ਟੈਨਸ਼ਨ ਨਾ ਲਵੇ, ਜੇ ਭੋਰਾ ਵੀ ਕੋਈ ਆਊਗੀ ਤਕਲੀਫ ਤੇ ਆਪਾਂ ਬੈਠੇ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਧੰਨਵਾਦ ਵੀਰ ਜੀ ਸਾਰਿਆਂ ਦਾ।
ਧੰਨਵਾਦ ਸੱਜਣੋ, ਵੀਡੀਓ ਐਂਡ ਤੱਕ ਵੇਖੋ।